ਹਲਕਾ ਪੱਛਮੀ ਦੇ ਐਮ.ਐਲ.ਏ ਡਾ. ਜਸਬੀਰ ਸਿੰਘ ਸੰਧੂ ਦੀ ਅਗਵਾਈ ਹੇਠ ਦਵਿੰਦਰ ਸਿੰਘ ਸੰਧੂ ਵੱਲੋਂ ਵਾਰਡ ਨੰਬਰ 1 ਗੁਰੂ ਅਮਰਦਾਸ ਕਲੋਨੀ, ਗਲੀ ਨੰਬਰ 3 ਵਿੱਚ ਨਵੀਆਂ ਗਲੀਆਂ ਬਣਾਉਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪ੍ਰਭਜੋਤ ਸਿੰਘ ਉੱਪਲ, ਪ੍ਰਭ ਛੀਨਾ, ਅਮਰਜੀਤ ਸਿੰਘ, ਐਡਵੋਕੇਟ ਸੁਖਦੇਵ ਸਿੰਘ ਬਾਜਵਾ, ਐਸਪੀ ਸਿੰਘ, ਕੁੱਖੂ ਪ੍ਰਧਾਨ, ਜਥੇਦਾਰ ਜਸਪਾਲ ਸਿੰਘ, ਕਰਨਵੀਰ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਦਵਿੰਦਰ ਸਿੰਘ ਸੰਧੂ, ਐਮ.ਐਲ.ਏ ਡਾਕਟਰ ਜਸਬੀਰ ਸਿੰਘ ਸੰਧੂ ਦਾ ਬ੍ਰਦਰ। ਅੱਜ ਅਸੀਂ ਪਹੁੰਚੇ ਹਾਂ ਜੀ ਵਾਰਡ ਨੰਬਰ 1 ਗੁਰੂ ਅਮਰਦਾਸ ਕਲੋਨੀ, ਗੁਰੂ ਅਮਰਦਾਸ ਕਲੋਨੀ ਸੀ ਬਲਾਕ, 3 ਨੰਬਰ ਗਲੀ ਹੈ। ਇਹ ਜੀ 10-15 ਸਾਲਾਂ ਤੋਂ ਪਹਿਲਾਂ ਕੋਈ ਬਣੀ ਨਹੀਂ ਹੋਈ। ਇਹ ਇਲਾਕੇ ਦੀ ਡਿਮਾਂਡ ਨੂੰ ਵੇਖਦੇ ਹੋਏ ਇਹ ਇਲੈਕਸ਼ਨਾਂ ਤੋਂ ਬਾਅਦ ਇਹ ਪਹਿਲੀ ਗਲੀ ਹੈ ਜਿਹੜੀ ਇਹਨਾਂ ਦੇ ਏਰੀਏ ਦੇ ਵਿੱਚ ਅਸੀਂ ਚਾਲੂ ਕਰਵਾਈ ਹੈ ਜੀ। ਇੱਥੇ ਲੋਕਾਂ ਦੇ ਵਿੱਚ, ਜਿਹੜੇ ਏਰੀਏ ਵਾਲੇ, ਉਹਨਾਂ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਜੀ।
ਨਾਮ ਬੋਲ ਕੇ ਕਿ ਕਿੰਨੀ ਨੰਬਰ ਵਾਰਡ ਪੈਂਦੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਉੱਪਲ, ਵਾਰਡ ਨੰਬਰ 1 ਤੋਂ ਇੰਚਾਰਜ। ਇਹ ਜੀ ਗੁਰੂ ਅਮਰਦਾਸ ਐਵਨਿਊ ਦੇ ਵਿੱਚ ਕਾਫੀ ਟਾਈਮ ਤੋਂ ਜਿਹੜੀਆਂ ਗਲੀਆਂ ਰੁਕੀਆਂ ਸੀ, ਕੋਈ ਟੈਕਨੀਕਲ ਕੰਮ, ਕੋਈ ਇਲੈਕਸ਼ਨ ਦੇ ਦੌਰਾਨ ਇਹ ਕੰਮ ਰੁਕੇ ਸੀਗੇ ਤੇ ਇਲੈਕਸ਼ਨ ਤੋਂ ਪਹਿਲੀ ਸਾਡੀ ਜਿਹੜੀ ਇਹ ਗਲੀ ਜਿਹੜੀ ਆ ਇਹ ਬਣਨ ਜਾ ਰਹੀ ਹੈ। ਇਹ ਐਮ.ਐਲ.ਏ ਡਾਕਟਰ ਜਸਬੀਰ ਸਿੰਘ ਸੰਧੂ ਹੁਣਾਂ ਦੇ ਰਹਿਨੁਮਾਈ ਦੇ ਵਿੱਚ ਬਣੀ ਆ। ਇਹਦੇ ਵਿੱਚ ਇਹ ਵੀ ਪਿਛਲੇ 15 ਸਾਲਾਂ ਦੇ ਵਿੱਚ ਇੱਧਰ ਕੋਈ ਵੀ ਨਾ ਕੋਈ ਕੌਂਸਲਰ ਵੜਿਆ, ਨਾ ਕੋਈ ਐਮਪੀ ਵੜਿਆ ਇੱਧਰ। ਹਾਲਾਂਕਿ ਇਹ ਨਹੀਂ ਅਸੀਂ ਕਹਿ ਸਕਦੇ ਵੀ ਇਹ ਗਲੀ ਬਣ ਗਈ ਤੇ ਸਾਡਾ ਏਰੀਆ ਜਿਹੜਾ ਵਾ ਡਿਵੈਲਪ ਹੋ ਗਿਆ ਵਾ। ਇਹੋ ਜਿਹੀਆਂ ਹਾਲੇ ਕਾਫੀ ਜਿਹੜੀਆਂ ਗਲੀਆਂ, ਸੜਕਾਂ ਜਿਹੜੀਆਂ ਉਹ ਹਾਲੇ ਬਣਨੀਆਂ ਵਾ। ਤੋ ਹੁਣ ਵਨ ਬਾਈ ਵਨ ਇਹ ਜਿਹੜਾ ਕੰਮ ਹੈ ਚੱਲਦਾ ਜਾਊਗਾ। ਜਿਹੜੀਆਂ ਰਹਿੰਦੀਆਂ ਗਲੀਆਂ ਉਹ ਵੀ ਅਸੀਂ ਜਲਦ ਬਣਾ ਰਹੇ ਹਾਂ। ਤੋ ਇਸ ਕਰਕੇ ਮੈਂ ਐਮ.ਐਲ.ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦਾ, ਜੋ ਆਮ ਆਦਮੀ ਪਾਰਟੀ। ਕੋਈ ਗੱਲ ਨਹੀਂ ਆ, ਕੋਈ ਸ਼ਾਇਦ ਸਾਡੇ ਕੋਲ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ, ਅਸੀਂ ਉਹ ਚੀਜ਼ਾਂ ਨੂੰ ਦੂਰ ਕਰਾਂਗੇ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਮੈਂ ਸੁਖਦੇਵ ਸਿੰਘ ਬਾਜਵਾ ਐਡਵੋਕੇਟ। ਇੱਥੇ ਤਕਰੀਬਨ 1990 ਤੋਂ ਮੈਂ ਰਹਿ ਰਿਹਾ ਵਾਂ ਔਰ ਬੜੀਆਂ ਸਰਕਾਰਾਂ ਨੂੰ ਅੱਗੇ ਅਪਰੋਚਾਂ ਵੀ ਕਰਦੇ ਰਹੇ ਹਾਂ। ਬੜੀ ਮੁਸ਼ਕਲ ਨਾਲ 15 ਕੁ ਸਾਲ ਪਹਿਲਾਂ ਇੱਥੇ ਸੜਕ ਬਣੀ ਸੀ। ਉਸ ਤੋਂ ਬਾਅਦ ਕਿਸੇ ਨੇ ਵੀ ਸਾਡੀ ਬਾਤ ਨਹੀਂ ਪੁੱਛੀ। ਅਸੀਂ ਇੱਥੋਂ ਦੇ ਜਿਹੜੇ ਪੁਰਾਣੇ ਕਾਂਗਰਸੀ ਕੌਂਸਲਰ ਸੀ, ਉਹਨਾਂ ਨੂੰ ਵੀ ਅਪਰੋਚ ਕੀਤਾ, ਐਮ.ਐਲ.ਏ ਜਿਹੜਾ ਸੀਗਾ ਕਾਂਗਰਸ ਦਾ, ਉਹਨੂੰ ਵੀ ਅਪਰੋਚ ਕੀਤਾ, ਪਰ ਉਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ।
ਹੁਣ ਜਦੋਂ ਐਮ.ਐਲ.ਏ ਸਾਹਿਬ ਆਮ ਆਦਮੀ ਪਾਰਟੀ ਦੇ ਬਣੇ ਨੇ, ਇਹਨਾਂ ਨੂੰ ਅਸੀਂ ਅਪਰੋਚ ਕੀਤਾ ਔਰ ਇਹ ਪ੍ਰਭ ਜਿਹੜੇ ਹੈਗੇ ਨੇ, ਇਹਨਾਂ ਨੂੰ ਵੀ ਅਸੀਂ ਅਪਰੋਚ ਕੀਤਾ, ਪ੍ਰਭਜੀਤ ਸਿੰਘ। ਇਹਨਾਂ ਨੇ ਫਿਰ ਕਿਹਾ ਕਿ ਅਸੀਂ ਤੁਹਾਡੀ ਚਲੋ ਗਲੀ ਜਿਹੜੀ ਆ ਬਣਵਾਉਂਦੇ ਆ। ਸਾਨੂੰ ਲੰਘਣ ਵੜਨ ਦੀ ਬੜੀ ਮੁਸ਼ਕਲ ਆ ਰਹੀ ਸੀ ਔਰ ਇਸ ਦੇ ਵਿੱਚ ਇਹ ਵੀ ਗੱਲ ਨਾਲ ਕਹਿਣੀ ਪਈ ਗਈ ਕਿ ਸੀਵਰੇਜ ਜਦੋਂ ਪੈ ਗਿਆ ਸੀਗਾ, ਉਸ ਤੋਂ ਬਾਅਦ ਜਿਹੜੇ ਹੈਗੇ ਆ ਰੇਨ ਵਾਟਰ ਜਿਹੜੇ ਚੈਂਬਰ ਸੀਗੇ, ਉਹ ਕਿਸੇ ਨੇ ਬਣਾਏ ਹੀ ਨਹੀਂ। ਔਰ ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਅਪਰੋਚ ਕੀਤੀ ਤੇ ਹੁਣ ਜਿਹੜੇ ਰੇਨ ਵਾਟਰ ਚੈਂਬਰ ਜਿਹੜੇ ਬਣਦੇ ਪਏ ਆ, ਜਦ ਕਿ ਇਹ ਜਿਹੜੇ ਚੈਂਬਰ ਹੈ ਇਹ ਪਹਿਲਾਂ ਹੀ ਬਣ ਜਾਣੇ ਚਾਹੀਦੇ ਸੀਗੇ ਜਦੋਂ ਪਹਿਲਾਂ ਮਤਲਬ ਸੀਵਰੇਜ ਪਿਆ ਆ। ਉਹ ਵੀ ਮਤਲਬ ਪਹਿਲਾਂ ਘਪਲਾ ਹੀ ਹੋਇਆ ਲੱਗਦਾ ਹੈ ਇਸ ਤਰ੍ਹਾਂ ਦਾ, ਕਿਉਂਕਿ ਉਹ ਪੈਸੇ ਜਿਹੜੇ ਆ ਉਹ ਖਾਧੇ ਗਏ। ਸੋ ਅਸੀਂ ਧੰਨਵਾਦ ਕਰਦੇ ਹਾਂ ਐਮ.ਐਲ.ਏ ਸਾਹਿਬ ਦਾ ਔਰ ਇਹਨਾਂ ਦੇ ਬ੍ਰਦਰ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਬਹੁਤ ਖੁਸ਼ੀ ਹੋਈ ਹੈ ਕਿ ਚਲੋ ਸਾਡੀ ਜਿਹੜੀ ਗਲੀ ਬਣੀ ਆ ਔਰ ਕਾਫੀ ਦੇਰ ਤੋਂ ਸਾਡੀ ਜਿਹੜੀ ਡਿਮਾਂਡ ਆ ਉਹ ਪੂਰੀ।